ਤੇ ਖਾਲਸਾ ਜੀ, ਹੁਣ ਅਸੀਂ ਅੱਜ ਦੇ ਸਮੇਂ ਦੇ ਅੰਦਰ ਕੀ ਕਰਦੇ ਹਾਂ? ਸਾਨੂੰ ਭਟਕਣਾ ਲੱਗ ਜਾਂਦੀ ਹੈ। ਅੱਜ ਇਸ ਘਰ, ਕੱਲ੍ਹ ਨੂੰ ਕਿਸੇ ਹੋਰ ਘਰ। ਪਰ ਯਾਦ ਰੱਖਿਓ, ਇੱਕ ਮਿਆਨ ਦੇ ਅੰਦਰ ਕਦੇ ਵੀ ਦੋ ਤਲਵਾਰਾਂ ਨਹੀਂ ਠਹਿਰਦੀਆਂ। ਜਿਹੜਾ ਦੋ ਬੇੜੀਆਂ ਵਿੱਚ ਪੈਰ ਧਰਦਾ ਹੈ, ਉਹ ਇੱਕ ਨਾ ਇੱਕ ਦਿਨ ਡੁੱਬਦਾ ਹੀ ਡੁੱਬਦਾ ਜੇ। ਆ ਮੈਂ ਬੜੀਆਂ ਬੀਬੀਆਂ ਵੇਖੀਆਂ ਜੀ, ਆ ਫਲਾਣਾ ਦਿਨ ਚੜ੍ਹਿਆ ਜੀ, ਬਾਬਿਆਂ ਨੇ ਆਖਿਆ ਸੀ ਸਿਰ 'ਚ ਪਾਣੀ ਨਹੀਂ ਪਾਉਣਾ। ਅੱਜ ਜੀ ਵੀਰਵਾਰ ਹੈ, ਭਾਂਡਿਆਂ ਨੂੰ ਹੱਥ ਨਾ ਲਾਓ, ਕੱਪੜੇ ਨਾ ਧੋਵੋ। ਅੱਜ ਜਿੱਦਣ ਕਿਸੇ ਐਸੇ ਬਾਬੇ ਨੇ ਕਹਿ ਦਿੱਤਾ ਨਾ, ਬੀਬੀ ਹੁਣ 6 ਮਹੀਨੇ ਜਾਂ ਸਾਲ ਸਿਰ 'ਚ ਪਾਣੀ ਨਾ ਪਾਈਂ ਤੇ ਘਰ ਦੇ ਵਿੱਚ ਮਾਇਆ ਹੀ ਮਾਇਆ ਹੋ ਜੂ, ਤੇ ਬਾਬੇ ਨੂੰ ਫਿਰ ਪੁੱਛ ਕੇ ਆਇਓ, ਬਾਬਾ ਜੀ ਜੂਆਂ ਤੁਸੀਂ ਕੱਢੋਗੇ ਜਾਂ ਚੱਲ ਕੇ ਆਈਏ? ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੰਦੇੜ ਦੀ ਧਰਤੀ ਤੇ ਕੀ ਹੁਕਮ ਕੀਤਾ ਹੈ? ਸਤਿਗੁਰੂ ਕਹਿੰਦੇ, ਆਗਿਆ ਭਈ, ਗੱਜ ਕੇ ਬੋਲੋ ਸਾਰੀ ਸੰਗਤ ਨਾਲ ਰਲ ਕੇ, ਆਗਿਆ ਭਈ, ਗੱਜ ਕੇ, ਆਗਿਆ ਭਈ ਤਬੇ ਚਲਾਇਓ, ਤਬੇ ਚਲਾਇਓ।
ਅਕਾਲ ਕੀ।
ਸਭ ਸਿੱਖਨ ਕੋ, ਸਭ ਸਿੱਖਨ ਕੋ ਗੁਰੂ ਮਾਨਿਓ ਸਤਿਗੁਰਾਂ ਨੇ ਇਹ ਤਾਂ ਕਿਹਾ ਨਹੀਂ ਕਿ ਗੁਰੂ ਮਾਨਿਓ ਮੜ੍ਹੀਆਂ, ਗੁਰੂ ਮਾਨਿਓ ਜਠੇਰੇ, ਗੁਰੂ ਮਾਨਿਓ ਕਬਰਾਂ ਜਾਂ ਗੂਗਾ।
ਹੁਕਮ ਹੈ ਗ੍ਰੰਥ।
ਅਸੀਂ ਬੜਾ ਵੇਹਨੇ ਆਂ, ਆ ਸਾਲ ਦੇ ਵਿੱਚ ਬੀਬੀਆਂ ਇੱਕ ਵਾਰ ਹਰ ਸਾਲ ਜਿਹੜਾ ਗੂਗਾ ਰੁੱਸਿਆ ਮਨਾਉਣ ਜਾਂਦੀਆਂ ਨੇ। ਇਹ ਸੱਚਾਈ ਹੈ ਕਿ ਨਹੀਂ? ਹਕੀਕਤ ਹੈ। ਆ ਗੁਰਦਾਸਪੁਰ ਦੇ ਇਲਾਕੇ 'ਚ ਹੀ ਆਏ ਸਾਂ, ਤੁਹਾਡੇ ਲਾਗੇ ਸਮਾਗਮ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਦਾ ਪਾਵਨ ਪ੍ਰਕਾਸ਼ ਪੁਰਬ ਮਨਾ ਰਹੇ ਸੀ ਤੇ ਉਹ ਦੀਵਾਨ ਸੀ ਜਿਹੜਾ ਖੁੱਲ੍ਹੇ ਪੰਡਾਲ ਦੇ ਵਿੱਚ ਲੱਗਿਆ ਹੋਇਆ ਸੀ ਬਾਹਰ ਖੇਤਾਂ ਦੇ ਵਿੱਚ। ਕੀ ਹੋਇਆ? ਬੀਬੀਆਂ ਵਾਲੇ ਪਾਸਿਓਂ ਸੱਪ ਆ ਗਿਆ ਪੰਡਾਲ ਦੇ ਵਿੱਚ। ਆ ਜਿਹੜੀ ਬੀਬੀ ਨੂੰ ਦੋ ਜਣੇ ਫੜ ਕੇ ਲੈ ਕੇ ਬਿਠਾ ਕੇ ਗਏ ਸੀ ਨਾ, ਉਹ ਜਦੋਂ ਸੱਪ ਵੇਖਿਆ, ਉਹ ਵੀ ਫਿਰ 100 ਦੀ ਸਪੀਡ ਨਾਲ ਭੱਜੀ। ਆ ਮੈਂ ਕਹਿੰਦੀ ਹਾਂ, ਜਦੋਂ ਖੁੱਡ ਦੇ ਵਿੱਚੋਂ ਬਾਬੇ ਨੇ ਦਰਸ਼ਨ ਦਿੱਤੇ ਨਾ, ਮੁੜ ਕੇ ਭੱਜਦਿਆਂ ਨੂੰ ਸਾਨੂੰ ਵਾਹਣ ਨਹੀਂ ਜੇ ਮਿਲਣੇ। ਇਹ ਸੱਚਾਈ ਹੈ। ਇਹੋ ਜਿਹੇ ਵਹਿਮਾਂ ਪਖੰਡਾਂ ਚੋਂ ਸਤਿਗੁਰ ਨੇ ਸਾਨੂੰ ਬੜੇ ਚਿਰਾਂ ਤੋਂ ਕੱਢ ਦਿੱਤਾ। ਪਰ ਅਰਦਾਸ ਦੀ ਸ਼ਕਤੀ ਵੇਖਿਓ। ਪਰ ਸਿੱਖਾ, ਸਤਿਗੁਰ ਜੀ ਕਹਿੰਦੇ ਨੇ ਤੇਰਾ ਪ੍ਰੇਮ ਸੱਚਾ ਹੋਣਾ ਚਾਹੀਦਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਤਿਨ ਹੀ ਪ੍ਰਭ ਪਾਇਓ।
ਪਾਇਓ,
ਹੁਣ।